ਇਹਨੂੰ ਇਹ ਰੋਟੀ ਖਾਣ ਦਾ ਨਹੀਂ ਪਤਾ। ਸਾਧ ਸੰਗਤ ਜੀ, ਨਾ ਤੇ ਉੱਥੇ 444 ਪਰੀ ਮਾਰਕਾ ਚਾਵਲ ਖਤਮ ਹੁੰਦੇ, ਨਾ ਸਿੰਥੈਟਿਕ ਪਨੀਰ ਖਤਮ ਹੁੰਦਾ, ਨਾ ਇਹ ਸਤਿਗੁਰਾਂ ਦੀਆਂ ਗੱਲਾਂ ਸਰਵਣ ਕਰਾਉਣ ਵਾਲੇ ਬਹੁਤ ਹੋਣਗੇ, ਪਰੰਤੂ ਉਹਨਾਂ ਤੇ ਅਮਲ ਕਰਨ ਵਾਲਿਆਂ ਦੀ ਕਮੀ ਆ। ਸੰਤ ਜਨ ਇਹੀ ਕਹਿੰਦੇ। ਸੰਤ ਜਨ ਪਹੁੰਚੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ, 17 ਤਰੀਕ ਨੂੰ ਮੈਂ ਮਹਾਦੀਪੁਰ ਵਿਖੇ ਆਇਆ ਸੀ। ਮਹਾਰਾਜ ਜੀ ਨੇ ਬੜੀ ਵੈਸੇ ਹੀ ਜੂਨ ਮਾੜੀ ਹੋਈ ਓ ਹੈ, ਤੇ ਕਹਿੰਦੇ ਤੁਸੀਂ ਆਇਓ, ਤੇ ਮੈਂ ਮਹਾਰਾਜ ਜੀ ਦਾ ਜਿਹੜਾ ਹੁਕਮ ਆ ਉਹ ਮੰਨਦਾ ਹੋਇਆ ਆਇਆ ਹਾਂ, ਤੇ ਤੁਹਾਨੂੰ ਜਿਹੜੇ ਮਹਾਰਾਜ ਜੀ ਨੇ ਮੈਨੂੰ ਬਖਸ਼ਿਸ਼ ਕੀਤੀ ਉਹਦੇ ਵਿੱਚੋਂ ਤੁਹਾਨੂੰ।
ਸਟੇਟ ਅਵਾਰਡੀ ਪੰਜਾਬ ਸਰਕਾਰ, ਇਹ ਗੁਣਾਂ ਦੇ ਭੰਡਾਰ ਨੇ। ਸੋ ਜਦੋਂ ਮਹਾਦੀਪੁਰ ਦਰਬਾਰ ਤੇ ਆਏ ਸੀ, ਮਹਾਰਾਜ ਜੀ ਨੇ ਸਪੈਸ਼ਲ ਕਿਹਾ ਸੀ ਕਿ ਤੁਹਾਨੂੰ ਅੱਧਾ ਘੰਟਾ ਟਾਈਮ ਆਪਾਂ ਦੇਣਾ ਦਰਬਾਰ ਦੇ ਉੱਤੇ। ਸੋ ਬਹੁਤ ਹੀ ਅੱਛੇ ਲਫ਼ਜ਼ਾਂ ਨਾਲ
ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਬਾਪੂ ਮੰਗਲਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ ਸੰਤ ਮਹਾਰਾਜ ਸੰਤ ਰਾਮਦਾਸ ਮਹਾਰਾਜ ਕੀ ਜੈ। ਇਹਨਾਂ ਸ਼ਬਦਾਂ ਨਾਲ ਮੈਂ ਸੰਤ
ਮੈਂ ਯਾਰ ਰੋਟੀ ਛੱਡੀ ਪਈ ਉਹ।
ਬਾਬਾ ਮੰਗਲ ਦਾਸ, ਪਿੰਡ ਉੱਚਾ, ਜ਼ਿਲ੍ਹਾ ਜਲੰਧਰ ਦੇ ਵਿੱਚ ਮਨਾਇਆ ਜਾ ਰਿਹਾ। 9 ਵਜੇ ਤੋਂ ਪ੍ਰੋਗਰਾਮ ਸ਼ੁਰੂ ਹੋ ਕੇ ਸ਼ਾਮ ਦੇ 6 ਵਜੇ ਤੱਕ ਕੰਮ ਚੱਲੂਗਾ। ਸਾਰੀ ਸੰਗਤ, ਸਾਧੂ ਸੰਤ ਸ਼ਿਰਕਤ ਕੀਤੀ ਹੈ ਸਾਰਿਆਂ ਨੇ।
ਕਿੰਨੇ ਦਿਨ ਚੱਲਦਾ ਹੈ?
3 ਦਿਨ ਚੱਲਦਾ।
3 ਦਿਨ ਚੱਲਦਾ। ਸੰਗਤ ਬੜੀ ਦੂਰੋਂ ਦੂਰੋਂ ਆਉਂਦੀ ਹੈ।
ਸੰਗਤ ਬੜੇ ਦੂਰੋਂ ਦੂਰੋਂ ਆਉਂਦੀ ਹੈ, ਸਾਧੂ ਸੰਤ ਬੜੇ ਦੂਰੋਂ ਦੂਰੋਂ ਆਉਂਦੇ ਆ।
ਤੁਸੀਂ ਇੱਥੇ ਸੇਵਾ ਕਰਦੇ ਹੋ?
ਹੈਂ?
ਤੁਸੀਂ ਸੇਵਾ ਕਰਦੇ ਹੋ?
ਨਹੀਂ, ਸਾਧੂ ਸੰਤਾਂ ਚ ਆਉਂਦੇ ਆ। ਅਸੀਂ ਸੰਤਾਂ ਵੱਲੋਂ ਆਉਂਦੇ ਹਾਂ।
ਠੀਕ ਹੈ।
ਸੰਤ।